ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ, ਇਹ ਸੂਟ ਆ ਥਾਨਾਂ 'ਚ ਜਿਹੜਾ ਕੱਪੜਾ ਆਉਂਦਾ, ਤੇ ਉਹ ਆਪਣੇ ਕੋਲ ਸਟਿਚ ਕਰਨੇ ਆਏ ਆ। ਤੇ ਇਹ ਵਾਲੇ ਸਾਰੇ ਸ਼ਰਟਾਂ ਹੀ ਬਣਾਉਣੀਆਂ ਉਹਨਾਂ ਨੇ, ਕਿਉਂਕਿ ਉਹਨਾਂ ਕੋਲੇ ਵੀ ਸਲਵਾਰਾਂ ਦਾ ਨਾਲ ਦੀਆਂ ਮੈਚਿੰਗ ਪਈਆਂ ਸੀਗੀਆਂ। ਜਿਵੇਂ ਆਪਣੇ ਕੋਲੇ ਪਹਿਲਾਂ ਸੂਟ ਹੁੰਦੇ ਆ, ਕਢਾਈ ਵਾਲੇ ਸੂਟ ਆ, ਉਹਨਾਂ ਨਾਲ ਸਲਵਾਰਾਂ ਪਲੇਨ ਹੁੰਦੀਆਂ ਜ਼ਿਆਦਾਤਰ। ਤੇ ਇਸ ਤਰ੍ਹਾਂ ਆਪਾਂ ਪਲੇਨ ਉਹ ਸਲਵਾਰਾਂ ਨਾਲ ਲਿਜਾ ਕੇ ਇੱਦਾਂ ਦੇ ਮੈਚਿੰਗ ਸੂਟ ਬਣਾ ਕੇ ਆਪਾਂ ਨਵਾਂ ਸੂਟ ਤਿਆਰ ਕਰ ਸਕਦੇ ਹਾਂ। ਤੇ ਆਪਾਂ ਨੂੰ ਇਕੱਲੀ ਸ਼ਰਟ ਹੀ ਬਣਾਉਣੀ ਪੈਂਦੀ ਹੈ ਤੇ ਬਹੁਤ ਹੀ ਵਧੀਆ ਸੂਟ ਬਣ ਕੇ ਤਿਆਰ ਹੋ ਜਾਂਦੇ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਸ਼ਰਟ ਬਣਾ ਕੇ ਸੂਟ, ਨਿਊ ਸੂਟ ਬਣਾ ਸਕਦੇ ਹੋ। ਤੇ ਆ ਦੇਖ ਸਕਦੇ ਕਿੰਨਾ ਸੋਹਣਾ ਵਰਕ ਹੈ। ਤੇ ਇਹ ਛੇ ਸੌ ਤੋਂ ਸ਼ੁਰੂ ਹੋ ਕੇ ਸੱਤ ਸੌ, ਅੱਠ ਸੌ, ਨੌ ਸੌ, ਹਜ਼ਾਰ ਤੱਕ ਆਪਾਂ ਨੂੰ ਕੱਪੜੇ ਇਹ ਮਿਲ ਜਾਂਦੇ ਆ। ਆਹ ਗੋਟਾ ਪੱਤੀ ਵਾਂਗੂ ਇਹਦੇ ਤੇ ਸਾਰੇ ਸੂਟ ਆਪਣੇ ਇਸੇ ਤਰ੍ਹਾਂ ਦੇ ਬਣੇ ਆ ਜੀ। ਇਹ ਤਿੰਨੇ ਸ਼ਰਟਾਂ ਹੁਣ ਆਪਾਂ ਰੈਡੀ ਕਰਤੀਆਂ ਸਿਲਾਈ ਕਰਕੇ। ਤੇ ਇਹ ਆਪਣੇ ਇਸ ਤਰੀਕੇ ਨਾਲ ਆਪਾਂ ਲਿਆ ਕੇ ਸ਼ਰਟਾਂ ਤੇ ਨਵਾਂ ਸੂਟ ਤਿਆਰ ਕਰ ਸਕਦੇ ਹਾਂ। ਇਹ ਆਪਣੇ ਕੋਲੇ ਹੁਣ ਇਹ ਘੱਗਰੇ ਨਾਲ ਵੀ ਪਾ ਸਕਦੇ ਹਾਂ ਬਾਅਦ ਵਿੱਚ ਆਪਣੇ ਕੋਲੇ ਜੇ ਕੋਈ ਸਲਵਾਰ ਹੈ ਇੱਦਾਂ ਦੀ ਬਲੈਕ ਵਾਲੀ ਸਲਵਾਰ ਨਾਲ, ਚੁੰਨੀ ਨਾਲ, ਤੇ ਇਹ ਆਪਣੇ ਨਵੇਂ ਸੂਟ ਰੈਡੀ ਹੋ ਜਾਂਦੇ। ਇਸ ਤਰ੍ਹਾਂ ਤਰੀਕੇ ਨਾਲ ਤੁਸੀਂ ਵੀ ਆਪਣੇ ਨਵੇਂ ਸੂਟ ਤਿਆਰ ਕਰ ਸਕਦੇ ਆ। ਤੇ ਕਿਉਂਕਿ ਆਪਣੇ ਕੋਲ ਸਲਵਾਰ ਵੀ ਵਧੀਆ ਪਈ ਹੁੰਦੀ ਹੈ, ਚੁੰਨੀ ਵੀ ਵਧੀਆ ਪਈ ਹੁੰਦੀ ਹੈ, ਤੇ ਆਪਾਂ ਇਹ ਤਰੀਕਾ ਵਰਤ ਕੇ ਕੱਲੀ ਸ਼ਰਟ ਬਣਾ ਕੇ ਤੇ ਇਹ ਆਪਾਂ ਇਸ ਤਰੀਕੇ ਨਾਲ ਬਣਾ ਸਕਦੇ ਹਾਂ। ਕਿਉਂਕਿ ਇਹ ਕੱਪੜਾ ਥਾਨਾਂ ਵਿੱਚ ਆਉਂਦਾ, ਆਪਾਂ ਜਿੰਨਾ ਵੀ ਆਪਾਂ ਨੂੰ ਚਾਹੀਦਾ ਉਨਾ ਹੀ ਕੱਪੜਾ ਲੈ ਸਕਦੇ ਹਾਂ। ਤੇ ਇਸ ਤਰ੍ਹਾਂ ਆਪਾਂ ਆਪਣਾ ਪਿਆਰਾ ਜਿਹਾ ਸੋਹਣਾ ਜਿਹਾ ਸੂਟ ਬਣਾ ਸਕਦੇ ਹਾਂ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਨੂੰ subscribe ਵੀ ਜ਼ਰੂਰ ਕਰ ਲੈਣਾ ਪਲੀਜ਼। ਧੰਨਵਾਦ।